ਡਿਫਰੈਂਟ ਹੀ ਚਲਾਉਣਾ।
ਹੂੰ।
ਡਿਫਰੈਂਟ ਹੀ ਚਲਾਉਣਾ ਜੀ।
ਹੂੰ ਹੂੰ ਹੂੰ, ਹੂੰ।
ਇਹ ਪੰਜ ਮੁਕੱਦਮੇ ਦਾ ਨਾਮ।
ਤੋਰ ਲਓ ਸਰ, ਥੋੜਾ ਤੋਰ ਲਓ ਸਰ, ਥੋੜਾ ਤੋਰ ਲਓ ਸਰ।
ਉਹ ਬੰਦੇ ਅਸੀਂ ਟਰੇਸ ਕੀਤੇ, ਉਹ ਦੋ ਜਣੇ ਅਸੀਂ ਗ੍ਰਿਫਤਾਰ ਕੀਤੇ ਨੇ।
ਹਾਂਜੀ।
ਤਿੰਨ ਜਣੇ, ਵਿੱਕੀ, ਜੋਬਨ। ਇੱਕ ਮੁਕੱਦਮਾ ਨੰਬਰ 24 ਮਿਤੀ 3/2/24 ਅੰਡਰ ਸੈਕਸ਼ਨ 336, 148, 49, 506, 427 ਦਾ ਦਰਜ ਹੋਇਆ ਸੀ ਸਿਟੀ ਮੁਕਤਸਰ ਸਾਹਿਬ ਵਿੱਚ। ਦੌਰਾਨੇ ਤਫਤੀਸ਼ ਇਹ ਇੱਕ ਗੋਨਿਆਣੀ ਰੋਡ ਤੇ ਰਕੇਸ਼ ਕੁਮਾਰ ਨਾਮ ਦੇ ਬੰਦੇ ਦੇ ਘਰ ਫਾਇਰਿੰਗ ਕੀਤੀ ਰਾਤ ਨੂੰ ਇਹਨਾਂ ਨੇ, ਤੇ ਇਸ ਨੂੰ ਟਰੇਸ ਕਰਦੇ ਹੋਏ ਅਸੀਂ ਤਿੰਨ ਮੁਜਰਮ ਗ੍ਰਿਫਤਾਰ ਕੀਤੇ, ਵਿੱਕੀ ਪੁੱਤਰ ਬਲਵੀਰ ਸਿੰਘ, ਜੋਬਨ ਸਿੰਘ ਤੇ ਪਵਨਦੀਪ ਸਿੰਘ। ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਦੋ ਹੋਰ ਸੀਗੇ ਜਿਹੜੇ ਅਣਪਛਾਤੇ ਸੀਗੇ, ਉਹ ਸੂਰਜ ਸਿੰਘ ਤੇ ਜਸ਼ਨਦੀਪ ਸਿੰਘ ਸੀ। ਤੇ ਦੌਰਾਨੇ ਤਫਤੀਸ਼ ਇਹਨਾਂ ਕੋਲੋਂ ਦੋ ਵੈਪਨ ਰਿਕਵਰ ਹੋਏ ਨੇ ਤੇ ਚਾਰ ਜਿੰਦਾ ਰੌਂਦ ਤੇ ਦੋ ਖਾਲੀ ਖੋਲ ਦੌਰਾਨੇ ਤਫਤੀਸ਼ ਇਹਨਾਂ ਕੋਲ ਰਿਕਵਰ ਹੋਏ ਨੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ? ਜਿਹੜੇ ਅਸਲਾ ਜਿਹੜਾ ਫੜਿਆ ਗਏ ਇਹਨਾਂ ਅਸਲ ਨਜਾਇਜ਼ ਸੀ ਜਾਂ ਕੋਈ ਲਾਇਸੈਂਸ?
ਨਜਾਇਜ਼, ਨਜਾਇਜ਼ ਅਸਲਾ ਸੀ, ਕੋਈ ਲਾਇਸੈਂਸਡ ਵੈਪਨ ਨਹੀਂ ਸੀ।
ਇਹ ਕਿੱਥੋਂ ਦੇ ਰਹਿਣ ਵਾਲੇ ਆ ਸਰ?
ਇਹ ਮੁਕਤਸਰ ਸਾਹਿਬ ਦੇ ਹੀ ਨੇ।
ਕੀ ਕਾਰਨ ਹੋਇਆ ਜਿਹੜੇ ਫਾਇਰ ਕੀਤੇ ਗਏ ਇਹਨਾਂ ਵੱਲੋਂ ਜਦੋਂ?
ਇਹਨਾਂ ਨੂੰ ਰਾਤ ਨੂੰ ਕਿਤੇ ਮਦਈ ਮੁਕੱਦਮੇ ਨੇ ਮਨਾ ਕੀਤਾ ਸੀ, ਇਹਨਾਂ ਨੇ ਗੱਡੀ ਉਹਦੇ ਘਰ ਦੇ ਨੇੜੇ ਪਾਰਕ ਕੀਤੀ ਸੀ, ਉਹਦੇ ਨਾਲ ਬਹਿਸ ਹੋਈ ਇਹਨਾਂ ਦੀ ਤੇ ਬਾਅਦ ਵਿੱਚ ਆ ਕੇ ਆਪਣੇ ਸਾਥੀਆਂ ਦੇ ਨਾਲ ਆ ਕੇ ਇਹਨਾਂ ਨੇ ਉਹਦੇ ਘਰ ਤੇ ਗੇਟ ਤੇ ਫਾਇਰਿੰਗ ਕਰਤੀ।
ਕਿੰਨੇ ਫਾਇਰ ਹੋਏ ਸੀਗੇ?
ਤਕਰੀਬਨ ਦੋ ਤਿੰਨ ਫਾਇਰ ਕੀਤੇ ਇਹਨਾਂ ਨੇ।
ਸਰ, ਕਿੰਨਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ?
ਤਾਂ ਪੰਜੇ ਦੋਸ਼ੀ ਗ੍ਰਿਫਤਾਰ ਨੇ ਜੀ।
ਪਹਿਲਾਂ ਵੀ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਦੱਸਿਆ ਜਾ ਰਿਹਾ ਕਿ ਕੀਤੀ ਗਈ ਹੈ ਮੁਕਤਸਰ ਵਿੱਚ, ਕੋਈ ਇਸ ਨਾਲ ਵੀ ਇਨਵੋਲਵਮੈਂਟ?
ਨਹੀਂ, ਮੁਕਤਸਰ ਵਿੱਚ ਇਹਨਾਂ ਵੱਲੋਂ ਹੋਰ ਕੋਈ ਗੋਲੀ ਚਲਾਉਣ ਦੀ ਕੋਈ ਇਹੋ ਜਿਹੀ ਵਾਰਦਾਤ ਪਹਿਲਾਂ ਨਹੀਂ ਕੀਤੀ ਗਈ।